ਕੋਵਿਡ-19 ਵਾਇਰਸ ਤੋਂ ਅਜੇ ਤੱਕ ਲੋਕ ਉੱਭਰ ਨਹੀਂ ਪਾਏ ਸਨ ਤੇ ਕਰੋਨਾ ਨੇ ਦੁਬਾਰਾ ਫਿਰ ਤੋਂ ਭਾਰਤ ਵਿੱਚ ਦਸਤਕ ਦੇ ਦਿੱਤੀ ਹੈ। ਪੰਜਾਬ ਵਿੱਚ ਫਿਰੋਜ਼ਪੁਰ ਅਤੇ ਮੋਹਾਲੀ ਵਿੱਚ ਕਰੋਨਾ ਦੇ ਕੇਸ ਪੋਜ਼ਿਟਿਵ ਆਏ ਹਨ, ਜਿਸ ਸੰਬੰਧੀ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਸਰਕਾਰੀ ਹਸਪਤਾਲ ਸਮਰਾਲਾ ਦੇ ਐਸਐਮਓ ਡਾਕਟਰ ਤਾਰਕਜੋਤ ਸਿੰਘ ਨੇ ਆਖਿਆ ਕਿ ਲੋਕਾਂ ਨੂੰ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਵਾਰ ਕਰੋਨਾ ਵਾਇਰਸ ਦਾ ਵੇਰੀਐਂਟ ਅਲੱਗ ਹੈ।
ਡਾਕਟਰ ਸਾਹਿਬ, ਪੰਜਾਬ 'ਚ ਕਰੋਨਾ ਨੇ ਫਿਰ ਦਸਤਕ ਦਿੱਤੀ ਹੈ, ਉਸ ਤੋਂ ਬਾਅਦ ਕੀ ਕੀ ਪ੍ਰੀਕਾਸ਼ਨਸ ਨੇ ਤੇ ਕੀ ਕੀ ਉਹਦੇ ਸਿੰਪਟਮ ਨੇ ਤੇ ਸਮਰਾਲੇ ਦਾ ਕਿਵੇਂ ਇੰਤਜ਼ਾਮ ਹੈ ਹਸਪੀਟਲ ਦਾ?
ਜਿਹੜੀ ਕਰੋਨਾ ਦੀ ਬਿਮਾਰੀ ਦੁਬਾਰਾ ਹੁਣ ਦਸਤਕ ਜਿਵੇਂ ਦੇ ਰਹੇ ਹੈ ਜਾਂ ਕੇਸ ਆ ਰਹੇ ਹੈ, ਤਾਂ ਉਹ ਬਿਮਾਰੀ ਜਿਹੜੀ ਆਪਾਂ ਪਹਿਲਾਂ ਵੀ ਆਪਣੇ 2020, 21, 22 ਦੇ ਵਿੱਚ ਜਿਹੜੀ ਬਿਮਾਰੀ ਫੈਲੀ ਸੀ, ਉਹੀ ਕਰੋਨਾ, ਬਟ ਉਹਦਾ ਜਿਹੜਾ ਵੇਰੀਐਂਟ ਹੈ ਉਹ ਅਲੱਗ ਹੈ। ਅਤੇ ਉਸ ਸੰਬੰਧ ਵਿੱਚ ਜਿਹੜੀ ਵੀ ਆਪਣੀ ਤਿਆਰੀ ਹੈ, ਉਹ ਤਿਆਰੀ ਸਾਰੀ ਪੰਜਾਬ ਸਰਕਾਰ ਨੇ ਤਿਆਰੀ ਉਹਦੀ ਕੀਤੀ ਹੋਈ ਹੈ ਪ੍ਰੋਪਰ ਤਰੀਕੇ ਨਾਲ ਤੇ ਹਸਪਤਾਲਾਂ ਦੇ ਵਿੱਚ ਸਾਰੇ ਤਰ੍ਹਾਂ ਦਾ ਪ੍ਰਬੰਧ ਆਲਰੇਡੀ ਕੀਤਾ ਹੋਇਆ ਹੈ।
ਸਰ, ਟੈਸਟਿੰਗ ਦਾ ਕੋਈ ਪ੍ਰਬੰਧ ਹੈਗੇ ਸਾਰੇ?
ਦੇਖੋ, ਪਹਿਲੀ ਗੱਲ ਤਾਂ ਇਹਦੇ ਵਿੱਚ ਹੈ ਕਿ ਇਹ ਜਿਹੜਾ ਕਰੋਨਾ ਦਾ ਵੇਰੀਐਂਟ ਹੈ ਓਮੀਕਰੋਨ, ਠੀਕ ਹੈ, ਇਹ ਹਾਲੀ ਤੱਕ ਜੋ ਵੀ ਆਈਆਂ ਖਬਰਾਂ ਉਹਦੇ ਵਿੱਚ ਘੱਟ ਗੰਭੀਰ, ਮਾਈਲਡ ਹੈ। ਦੂਸਰੀ ਗੱਲ ਹੈ ਕਿ ਜਦੋਂ ਪੈਂਡੈਮਿਕ ਹੋਇਆ ਸੀਗਾ, ਉਸ ਟਾਈਮ ਤੇ ਕਾਫੀ ਲੋਕਾਂ ਨੂੰ ਇਮਿਊਨਿਟੀ ਇਹਦੇ ਚ ਪਾਰਸ਼ੀਅਲ ਇਮਿਊਨਿਟੀ ਜਾਂ ਫੁੱਲ ਇਮਿਊਨਿਟੀ ਹੈ। ਸੋ ਜ਼ਿਆਦਾਤਰ ਇਫੈਕਟ ਉਹ ਬੰਦੇ ਹੋਣਗੇ ਜਿਨ੍ਹਾਂ ਦੀ ਉਮਰ ਜਿਹੜੀ ਜ਼ਿਆਦਾ ਹੋਏਗੀ ਜਾਂ ਜਿਹੜੇ ਆਲਰੇਡੀ ਕਿਸੇ ਬਿਮਾਰੀ ਨਾਲ ਗ੍ਰਸਤ ਹੋਣਗੇ, ਜਿਨ੍ਹਾਂ ਨੂੰ ਕੋਈ ਸ਼ੂਗਰ ਦੀ ਬਿਮਾਰੀ ਹੋਏਗੀ, ਇਮਿਊਨੋ ਕੰਪਰੋਮਾਈਜ਼ਡ, ਕੋਈ ਕੈਂਸਰ ਦੀ ਦਵਾਈ ਲੈਂਦਾ ਹੈ, ਕੋਈ ਕਿਡਨੀ ਦੀ ਪ੍ਰੋਬਲਮ ਹੈ, ਕੋਈ ਅਸਥਮਾ ਦੀ ਦਿੱਕਤ ਹੈ, ਉਹੋ ਜਿਹੇ ਲੋਕਾਂ ਨੂੰ ਜ਼ਿਆਦਾ ਇਹਦੇ 'ਚ ਦਿੱਕਤ ਆ, ਓਲਡ ਏਜ ਹੈ, ਉਹਨਾਂ ਨੂੰ ਦਿੱਕਤ ਆ ਸਕਦੀ ਹੈ। ਅਦਰਵਾਈਜ਼ ਨਾਰਮਲ ਹੈਲਦੀ ਜਿਹੜਾ ਬੰਦਾ ਹੋਏਗਾ, ਉਹਨੂੰ ਇੰਨੀ ਜ਼ਿਆਦਾ ਦਿੱਕਤ ਨਹੀਂ ਆ ਸਕਦੀ। ਬਾਕੀ ਜਿਵੇਂ ਵੀ ਸਰਕਾਰ ਕੋਈ ਵੀ ਨਵਾਂ ਪ੍ਰੋਗਰਾਮ ਚਲਾਏਗੀ ਜਾਂ ਜਿਸ ਤਰ੍ਹਾਂ ਵੀ ਸਰਕਾਰ ਹਦਾਇਤ ਦੇਗੀ, ਉਸ ਅਕੋਰਡਿੰਗਲੀ ਸਾਡੀ ਤਿਆਰੀ ਪੂਰੀ ਹੈ।
ਪਹਿਲੇ ਨਾਲੋਂ ਕਿੰਨਾ ਕੁ ਇਹਦਾ ਜਿਹੜਾ ਉਹ ਆ ਪ੍ਰਭਾਵ ਹੋਵੇਗਾ?
ਦੇਖੋ ਜੀ, ਪਹਿਲੀ ਗੱਲ ਤਾਂ ਆਪਣੇ ਕੋਲ ਹਾਲੀ ਕੋਈ ਕੇਸ ਨਹੀਂ ਰਿਪੋਰਟ ਹੋਇਆ, ਬਟ ਜੋ ਅਸੀਂ ਪੜ੍ਹਿਆ ਹੈ ਉਹ ਇਹੀ ਹੈ ਕਿ ਜੋ ਆਪਾਂ ਨੇ ਕੁਝ ਸਾਲ ਪਹਿਲਾਂ ਉਹ ਓਨਾ ਸਵੀਅਰ ਨਹੀਂ ਹੋਏਗਾ, ਕਿਉਂਕਿ ਇੱਕ ਹਰਡ ਇਮਿਊਨਿਟੀ ਆਪਾਂ ਨੂੰ ਆਲਰੇਡੀ ਆਪਣੇ ਲੋਕਾਂ 'ਚ ਹੈਗੀ ਆ। ਆਪਾਂ ਨੇ ਸਾਰਿਆਂ ਨੂੰ ਇੱਕ ਵਾਰੀ ਇਸ ਤਰ੍ਹਾਂ ਦੀ ਬਿਮਾਰੀ ਹੋ ਚੁੱਕੀ ਹੈ, ਆਪਾਂ ਨੇ ਵੈਕਸੀਨ ਵੀ ਲਵਾਈ ਹੋਈ ਹੈ। ਸੋ ਇਸ ਕਰਕੇ ਇਸ ਵਾਰੀ ਓਨਾ ਪ੍ਰਭਾਵ ਨਹੀਂ ਪਏਗਾ। ਇਸ ਕਰਕੇ ਜ਼ਿਆਦਾ ਕਮਿਊਨਿਟੀ 'ਚ ਪੈਨਿਕ ਦੀ ਲੋੜ ਨਹੀਂ ਹੈ, ਸਮਝ ਦੀ ਲੋੜ ਹੈ। ਜਿਹੜੀਆਂ ਸਾਵਧਾਨੀਆਂ ਆਪਾਂ ਅੱਗੇ ਪੜ੍ਹੀਆਂ ਹੈ, ਜਿਹੜੀਆਂ ਆਪਾਂ ਕੀਤੀਆਂ ਹੈ, ਉਹ ਤੁਹਾਨੂੰ ਦੁਬਾਰਾ ਯਾਦ ਕਰਾ ਦਿੰਦਾ। ਇਹ ਹੱਥ ਧੋਣਾ, ਕੰਮ ਤੋਂ ਆ ਕੇ ਹੱਥ ਧੋਣਾ, ਕਿਸੇ ਨਾਲ ਹੱਥ ਮਿਲਾ ਕੇ ਹੱਥ ਧੋਣਾ, ਮੂੰਹ ਤੇ ਮਾਸਕ ਪਾ ਕੇ ਰੱਖਣਾ, ਭੀੜ ਭੜੱਕੇ ਤੋਂ ਬਚਣਾ ਅਤੇ ਸਮਾਜਿਕ ਦੂਰੀ ਬਣਾ ਕੇ ਰੱਖਣਾ। ਜੇ ਇਹ ਚੀਜ਼ਾਂ ਦਾ ਆਪਾਂ ਖਿਆਲ ਰੱਖਾਂਗੇ ਤਾਂ ਆਪਾਂ ਬਿਮਾਰੀ ਤੋਂ ਬਚ ਸਕਦੇ ਹਾਂ। ਜੇ ਕਿਸੇ ਬੰਦੇ ਨੂੰ ਖੰਘ ਜ਼ੁਕਾਮ ਹੈ, ਉਹ ਡਾਕਟਰ ਦੀ ਸਹਾਇਤਾ ਲੈ ਸਕਦਾ ਹੈ ਅਤੇ ਜੇ ਖੰਘ ਜ਼ੁਕਾਮ ਹੁੰਦੀ ਹੈ ਤਾਂ ਉਸ ਦੇ ਵਿੱਚ ਆਪਣਾ ਰੁਮਾਲ ਦਾ ਯੂਜ਼ ਕਰਨਾ, ਹੈਂਡ ਵਾਸ਼ ਕਰਨਾ, ਇਹ ਸਾਰੀਆਂ ਸਾਵਧਾਨੀਆਂ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ।
ਸਰ, ਜਲੰਧਰ ਵਿਖੇ ਗੋਲ ਗੱਪਿਆਂ ਦਾ ਜਿਵੇਂ ਪਾਣੀ ਜਾਂ ਜੂਸ ਵਗੈਰਾ ਗੰਨੇ ਦਾ, ਉਹ ਬੈਨ ਕੀਤਾ ਗਿਆ। ਕੀ ਇੱਥੇ ਸਮਰਾਲੇ ਵਿੱਚ ਵੀ ਜਿਹੜਾ ਹਾਈਜੀਨ ਨਹੀਂ ਯੂਜ਼ ਕਰਦੇ, ਕੀ ਉਹਨਾਂ ਲਈ ਕੁਝ ਕੀਤਾ ਜਾਵੇਗਾ?
ਦੇਖੋ, ਇਸ ਤਰ੍ਹਾਂ ਗੱਲ ਹੈ ਕਿ ਜਲੰਧਰ ਦੇ ਵਿੱਚ ਮੈਂ ਵੀ ਖਬਰ ਪੜ੍ਹੀ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਉੱਥੇ ਇੱਕ ਕੰਟੋਨਮੈਂਟ ਏਰੀਆ ਦੇ ਵਿੱਚ ਇਸ ਤਰ੍ਹਾਂ ਕੋਈ ਕੀਤਾ ਗਿਆ ਸੀਗਾ, ਤੇ ਪਰ ਐਜ਼ ਸੱਚ ਉਹ ਕੋਈ ਜਿਹੜੀ ਹੈ ਪੰਜਾਬ ਦੇ ਲਈ ਲਾਗੂ ਨਹੀਂ ਹੋਇਆ। ਜੋ ਮੇਰੀ ਜਾਣਕਾਰੀ ਹੈ, ਉਹਦੇ ਵਿੱਚ ਇਹੀ ਹੈ ਕਿ ਜਿਹੜੀ ਗਰਮੀ ਵਿੱਚ ਹੋਣ ਵਾਲੀਆਂ ਬਿਮਾਰੀਆਂ, ਉਹ ਜ਼ਿਆਦਾਤਰ ਕਿ ਇਹਨਾਂ ਚੀਜ਼ਾਂ ਤੋਂ ਹੋਣ ਦੇ ਚਾਂਸ ਰਹਿੰਦੇ ਆ ਜਿੱਥੇ ਹਾਈਜੀਨ ਮੇਨਟੇਨ ਨਹੀਂ ਹੋਇਆ ਹੁੰਦਾ। ਸੋ ਜੇ ਆਪਾਂ ਨੇ ਸਫਾਈ ਦੇ ਨਾਲ ਜਿਵੇਂ ਗੋਲ ਗੱਪਿਆਂ ਵਿੱਚ ਪਾਣੀ, ਜੇ ਸਫਾਈ ਨਹੀਂ ਹੈ, ਬੰਦੇ ਨੇ ਗਲਵਜ਼ ਨਹੀਂ ਪਾਏ, ਗੰਨੇ ਜਿਹੜੇ ਆ ਉਹ ਸਹੀ ਤਰੀਕੇ ਉਹਨੇ ਨਹੀਂ ਧੋਏ ਤਾਂ ਨਹੀਂ ਹੋਇਆ, ਤਾਂ ਇਸ ਤਰ੍ਹਾਂ ਬਰਫ਼ ਜੇ ਕੋਈ ਚੰਗੀ ਹੈ ਨਹੀਂ ਤਾਂ ਬਿਮਾਰੀ ਹੋ ਸਕਦੀ ਹੈ। ਸੋ ਐਜ਼ ਏ ਪ੍ਰੀਕਾਸ਼ਨਰੀ ਮੈਜਰ ਹੋ ਸਕਦਾ ਉਸ ਇਲਾਕੇ ਵਿੱਚ ਕੋਈ ਇਹੋ ਜਿਹੇ ਕੇਸ ਰਿਪੋਰਟ ਹੋਏ ਹੋਣ, ਜਿਸ ਕਰਕੇ ਸਰਕਾਰ ਨੇ ਉਸ ਚੀਜ਼ ਦਾ ਲਿਆ ਹੋਵੇ ਕਿ ਹਾਂ ਵੀ ਆਪਾਂ ਨੂੰ ਬਿਮਾਰੀ ਕਿਤੇ ਵੱਧ ਨਾ ਜਾਵੇ, ਇਸ ਕਰਕੇ ਉਸ ਏਰੀਆ 'ਚ ਹੋਇਆ, ਬਟ ਇਹ ਸਾਰੇ ਪੰਜਾਬ 'ਚ ਲਾਗੂ ਨਹੀਂ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।